ਹੈ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ, ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਲਓ ਜੀ, ਕੱਲੀ ਕੱਲੀ ਖਬਰ ਤੇ ਝਾਤ ਮਾਰਾਂਗੇ, ਗੁਆਂਢੀ ਮੁਲਕ ਦੀ ਕੈਨੇਡਾ ਦੀ ਗੱਲਬਾਤ ਕਰਾਂਗੇ। ਸੋ ਇਹਨਾਂ ਖਬਰਾਂ ਨੂੰ ਤੁਹਾਡੇ ਤੱਕ ਪਹੁੰਚਾਇਆ ਹੰਸ ਟ੍ਰੈਫਿਕ ਟਿਕਟ ਵਾਲਿਆਂ ਨੇ। ਟ੍ਰੈਫਿਕ ਦੀ ਕੋਈ ਵੀ ਤੁਹਾਨੂੰ ਟਿਕਟ ਮਿਲ ਗਈ ਆ ਤੇ ਘਬਰਾਉਣ ਦੀ ਲੋੜ ਨਹੀਂ ਹੈਗੀ, ਚੰਗੀ ਤਰ੍ਹਾਂ ਫਾਈਟ ਕਰਕੇ ਤੁਹਾਨੂੰ ਉਹਦੇ ਵਿੱਚੋਂ ਕੱਢ ਦਿੰਦੇ ਨੇ। ਸੋ ਹੁਣ ਇਹ ਨਵੀਂ ਲੋਕੇਸ਼ਨ ਤੇ ਮੂਵ ਹੋ ਗਏ, ਪਹਿਲਾਂ ਮਿਸੀਸਾਗਾ ਦੇ ਵਿੱਚ ਸੀਗੇ, ਮਾਲਟਨ ਦੇ ਵਿੱਚ, ਤੇ ਹੁਣ 341 Main Street North, Main and Warden ਦਾ ਜਿਹੜਾ ਇੰਟਰਸੈਕਸ਼ਨ ਹੈ 341। ਹਾਂਜੀ, ਤੇ ਜਰੂਰ ਹੰਸ ਟ੍ਰੈਫਿਕ ਟਿਕਟ ਵਾਲਿਆਂ ਦੇ ਨਾਲ ਤੁਸੀਂ ਸੰਪਰਕ ਕਰ ਲਿਓ। 416 898 5724 ਦੇ ਉੱਤੇ ਗੱਲਬਾਤ ਕੀਤੀ ਜਾ ਸਕਦੀ ਆ। ਪੰਡ ਸਾਹਿਬ, ਖਬਰਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ ਜੀ। ਤੋ ਪਹਿਲੀ ਖਬਰ ਹੀ ਮੈਂ ਦੱਸੇ ਦਿੱਤਾ ਸੀ, ਸਰੋਤਿਆਂ ਨਾਲ ਸਾਂਝ ਪਾਈ ਸੀਗੀ ਵੀ ਭਾਈ ਕੁਛ ਨਾ ਕੁਛ ਫੈਸਲੇ ਜਦੋਂ ਟਰੰਪ ਹੋਣੀ ਬੈਠਣਗੇ ਰਾਸ਼ਟਰਪਤੀ ਦੀ ਕੁਰਸੀ ਦੇ ਉੱਤੇ, ਤੇ ਫਿਰ ਜਿੱਥੇ ਤਾਂ ਹੁੰਦਾ ਵੀ ਕੈਨੇਡਾ ਨਾਲ ਚੰਗਾ, ਸਾਰਾ ਕੁਝ ਚੰਗਾ ਹੀ ਹੋਊਗਾ, ਪਰ ਉਹਨਾਂ ਦੇ ਕੁਛ ਖਬਰਾਂ ਜਿਹੜੇ ਉਹਨੇ ਫੈਸਲੇ ਲੈਣ ਜਾ ਰਹੇ ਨੇ ਉਹ ਚੰਗੀਆਂ ਨਹੀਂ ਲੱਗ ਰਹੀਆਂ ਜੀ।
ਦੇਖੋ, ਇਹਦੇ ਵਿੱਚ ਡੋਨਲਡ ਟਰੰਪ ਸਾਹਿਬ ਉਹਨਾਂ ਦੀ ਗੱਲ ਕਰੀਏ ਤੇ ਉਹਨਾਂ ਦਾ ਜੋ ਮੀਡੀਆ ਪਲੇਟਫਾਰਮ ਹੈ ਟਰੁੱਥ ਸੋਸ਼ਲ, ਸੋ ਕੱਲ ਉਹਨਾਂ ਨੇ ਉੱਤੇ ਕੁਝ ਪੋਸਟ ਪਾਈਆਂ ਨੇ। ਸੋ ਉਹਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਜਦੋਂ ਉਹ ਜਨਵਰੀ 20 ਨੂੰ ਰਾਸ਼ਟਰਪਤੀ ਦੀ ਸਹੁੰ ਚੱਕਣਗੇ ਤੇ ਜੋ ਉਹ ਐਗਜ਼ੀਕਿਊਟਿਵ ਆਰਡਰਸ ਉਹ ਸਾਈਨ ਉਸ ਸਮੇਂ ਕਰਨਗੇ ਜਦੋਂ ਪਹਿਲਾ ਦਿਨ ਉਹਨਾਂ ਦਾ ਹੋਵੇਗਾ, ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਉਹ 25% ਟੈਰਿਫ ਕੈਨੇਡਾ ਤੇ ਮੈਕਸੀਕੋ ਤੋਂ ਆਉਣ ਵਾਲੀਆਂ ਚੀਜ਼ਾਂ ਦੇ ਉੱਪਰ ਲਾਉਣਗੇ, ਤੇ ਇਹਦੇ ਵਿੱਚ ਉਹਨਾਂ ਨੇ 10% ਟੈਰਿਫ ਦਾ ਵਾਧਾ ਜੋ ਚੀਨ ਤੋਂ ਆਉਣ ਵਾਲੀਆਂ ਚੀਜ਼ਾਂ ਨੇ ਉਹਨਾਂ ਦੇ ਉੱਪਰ ਲਾਉਣ ਦੀ ਗੱਲ ਕਹੀ ਹੈ। ਸੋ 25% ਟੈਰਿਫ ਕੈਨੇਡਾ ਤੇ ਮੈਕਸੀਕੋ ਤੋਂ ਆਉਣ ਵਾਲੀਆਂ ਅਗਰ ਵਸਤੂਆਂ ਦੇ ਉੱਪਰ ਉਹ ਲਾਉਂਦੇ ਨੇ, ਸੋ ਇਹਦੇ ਨਾਲ ਕੈਨੇਡੀਅਨ ਇਕਨੋਮੀ ਨੂੰ ਕਾਫੀ ਵੱਡਾ ਪ੍ਰਭਾਵ ਪੈਣਾ, ਕਿਉਂਕਿ ਕੈਨੇਡਾ ਦਾ ਇਹ ਬਹੁਤ ਵੱਡਾ ਐਕਸਪੋਰਟ ਅਮਰੀਕਾ ਦੇ ਨਾਲ ਹੁੰਦਾ ਆ। ਕੈਨੇਡਾ ਦੀ ਇਕਨੋਮੀ ਅਮਰੀਕਾ ਦੇ ਉੱਪਰ ਬਹੁਤ ਵੱਡੇ ਪੱਧਰ ਤੇ ਨਿਰਭਰ ਕਰਦੀ ਹੈ। ਸੋ ਅਗਰ ਇਸ ਤਰੀਕੇ ਦੇ ਟੈਰਿਫ ਲੱਗਦੇ ਨੇ ਤਾਂ ਕੈਨੇਡੀਅਨ ਜੋ ਗੁੱਡਸ ਨੇ ਉਹ USA ਵਿੱਚ ਉਹਨਾਂ ਦੀਆਂ ਕੀਮਤਾਂ ਵੱਧ ਜਾਣਗੀਆਂ। ਸੋ ਕੀਮਤਾਂ ਵਧਣ ਦੇ ਕਾਰਨ ਉਹਨਾਂ ਦੀ ਡਿਮਾਂਡ ਉੱਥੇ ਘਟ ਸਕਦੀ ਹੈ। ਸੋ ਡਿਮਾਂਡ ਘਟਣ ਦੇ ਨਾਲ ਸੋ ਜੋ ਕੈਨੇਡਾ ਤੋਂ ਅਮਰੀਕਾ ਦੇ ਵਿੱਚ ਸਮਾਨ ਜਾਂਦਾ ਆ, ਸੋ ਉਹਦੇ ਉੱਪਰ ਬਹੁਤ ਵੱਡੇ ਪੱਧਰ ਤੇ ਫਰਕ ਪਵੇਗਾ। ਸੋ ਇੱਥੇ ਜੋ ਵੱਖ-ਵੱਖ ਜੋ ਇੱਥੇ ਪ੍ਰੋਡਕਸ਼ਨ ਹੁੰਦੀ ਹੈ, ਵੱਖ-ਵੱਖ ਇੱਥੇ ਜੋ ਲੋਕਾਂ ਨੂੰ ਰੋਜ਼ਗਾਰ ਮਿਲਿਆ ਹੋਇਆ, ਸੋ ਉਹਦੇ ਉੱਪਰ ਵੀ ਬਹੁਤ ਵੱਡਾ ਫਰਕ ਪਵੇਗਾ ਅਗਰ ਟਰੰਪ ਸਾਹਿਬ ਇਸ ਢੰਗ ਦੇ ਨਾਲ 25% ਟੈਰਿਫ ਕੈਨੇਡਾ ਤੇ ਬਣਨ ਵਾਲੀਆਂ ਚੀਜ਼ਾਂ ਜੋ ਅਮਰੀਕਾ ਦੇ ਵਿੱਚ ਜਾਂਦੀਆਂ ਨੇ ਉਹਨਾਂ ਦੇ ਉੱਪਰ ਲਾਉਂਦੇ ਨੇ। ਸੋ ਇਹਦੇ ਵਿੱਚ ਟਰੰਪ ਸਾਹਿਬ ਨੇ ਇਹ ਗੱਲ ਕਹੀ ਹੈ, ਕਹਿੰਦੇ ਕਿ ਇਹ ਕੈਨੇਡਾ ਤੋਂ ਕਹਿੰਦੇ ਬਹੁਤ ਵੱਡੇ ਪੱਧਰ ਤੇ ਜੋ ਗੈਰ ਕਾਨੂੰਨੀ ਢੰਗ ਦੇ ਨਾਲ ਲੋਕ ਅਮਰੀਕਾ 'ਚ ਦਾਖਲ ਹੋ ਰਹੇ ਨੇ। ਉਹਨਾਂ ਨੇ ਕਿਹਾ ਕਿ ਜੋ ਡਰੱਗ ਹੈ, ਡਰੱਗ ਵੀ ਕੈਨੇਡਾ ਤੋਂ ਅਮਰੀਕਾ ਦੇ ਵਿੱਚ ਵੱਡੇ ਪੱਧਰ ਤੇ ਆ ਰਹੀ ਹੈ।
ਸੋ ਉਹਨਾਂ ਨੇ ਕਿਹਾ ਵੀ ਜਦੋਂ ਤੱਕ ਇਹਨਾਂ ਮਸਲਿਆਂ ਨੂੰ ਹੱਲ ਨਹੀਂ ਕੀਤਾ ਜਾਂਦਾ, ਕਿਉਂਕਿ ਇਹੀ ਸਮੱਸਿਆ ਉਹਨਾਂ ਨੇ ਮੈਕਸੀਕੋ ਦੇ ਨਾਲ ਵੀ ਦੱਸੀ ਹੈ ਕਿ ਉੱਥੋਂ ਵੀ ਵੱਡੇ ਪੱਧਰ ਤੇ ਗੈਰ ਕਾਨੂੰਨੀ ਲੋਕ ਅਮਰੀਕਾ ਦੇ ਵਿੱਚ ਆਉਂਦੇ ਨੇ, ਡਰੱਗ ਬਹੁਤ ਵੱਡੇ ਪੱਧਰ ਤੇ ਆਉਂਦੀ ਹੈ, ਉਹਦਾ ਕ੍ਰਾਈਮ ਵੱਧ ਰਿਹਾ। ਉਹ ਕਹਿੰਦੇ ਵੀ ਜਦੋਂ ਤੱਕ ਕੈਨੇਡਾ ਤੇ ਮੈਕਸੀਕੋ ਇਹਨਾਂ ਮਸਲਿਆਂ ਨੂੰ ਹੱਲ ਨਹੀਂ ਕਰਦੇ, ਇਹ ਜੋ ਡਰੱਗ ਆ ਰਹੀ ਹੈ ਜਾਂ ਜੋ ਇਹ ਲੋਕ ਗੈਰ ਕਾਨੂੰਨੀ ਢੰਗ ਨਾਲ ਆ ਰਹੇ ਨੇ, ਕਹਿੰਦੇ ਵੀ ਇਹਨਾਂ ਨੂੰ ਇਹ ਰੋਕਦੇ ਨਹੀਂ ਆ, ਸੋ ਉਨੀ ਦੇਰ ਤੱਕ ਕਹਿੰਦੇ 25% ਟੈਰਿਫ ਜਿਹੜੇ ਨੇ ਦੋਵਾਂ ਮੁਲਕਾਂ ਤੇ ਲਾਗੂ ਰਹਿਣਗੇ। ਸੋ ਇਸ ਤੋਂ ਬਾਅਦ ਫਿਰ ਜੋ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਨੇ ਜਸਟਿਨ ਟਰੂਡੋ, ਇਹ ਉਹਨਾਂ ਬਾਰੇ ਵੀ ਪਤਾ ਲੱਗਾ ਵੀ ਉਹਨਾਂ ਨੇ ਟਰੰਪ ਸਾਹਿਬ ਦੇ ਨਾਲ ਗੱਲ ਕੀਤੀ ਹੈ ਤੇ ਮੁੱਦਿਆਂ ਨੂੰ ਜਿਹੜਾ ਵਿਚਾਰਿਆ ਆ। ਤੇ ਸਾਡੇ ਪ੍ਰੀਮੀਅਰ ਜਿਹੜੇ ਨੇ ਡਗ ਫੋਰਡ ਸਾਹਿਬ, ਸੋ ਇਹਨਾਂ ਨੇ ਵੀ ਕਾਲ ਦਿੱਤੀ ਹੈ ਜਸਟਿਨ ਟਰੂਡੋ ਸਾਹਿਬ ਨੂੰ ਕਿ ਜਿਸ ਢੰਗ ਨਾਲ ਹੁਣ ਟਰੰਪ ਸਾਹਿਬ ਬਿਆਨਬਾਜ਼ੀਆਂ ਕਰ ਰਹੇ ਨੇ ਤੇ ਇਹ ਸਾਡੀ ਆਰਥਿਕਤਾ ਵਾਸਤੇ ਕਹਿੰਦੇ ਚੰਗੀ ਗੱਲ ਨਹੀਂ ਹੈ। ਤੇ ਉਹਨਾਂ ਨੇ ਕਿਹਾ ਵੀ ਜਿੰਨੇ ਵੀ ਪ੍ਰੀਮੀਅਰਸ ਨੇ, ਉਹਨਾਂ ਦੇ ਨਾਲ ਜਸਟਿਨ ਟਰੂਡੋ ਸਾਹਿਬ ਇਹ ਮੀਟਿੰਗ ਦਾ ਜਿਹੜਾ ਪ੍ਰਬੰਧ ਕਰਨ ਤਾਂ ਕਿ ਇਹਨਾਂ ਗੰਭੀਰ ਜਿਹੜੇ ਮੁੱਦੇ ਨੇ, ਸੋ ਇਹਨਾਂ ਨੂੰ ਕਿਸੇ ਨਾ ਕਿਸੇ ਢੰਗ ਨਾਲ ਕਿੱਦਾਂ ਹੱਲ ਕਰਨਾ, ਕਿੱਦਾਂ ਟਰੰਪ ਸਾਹਿਬ ਨਾਲ ਨੈਗੋਸ਼ੀਏਸ਼ਨ ਕਰਨੀ ਹੈ, ਸੋ ਕਹਿੰਦੇ ਵੀ ਇਹਨਾਂ ਦੇ ਉੱਪਰ ਵਿਚਾਰ ਵਟਾਂਦਰੇ ਕੀਤੇ ਜਾਣ। ਹੁਣ ਗੱਲ ਇੱਥੇ ਆ ਕਿ ਇਹ ਡੋਨਲਡ ਟਰੰਪ ਸਾਹਿਬ ਦੀ ਅਗਰ ਅਸੀਂ ਪਿਛਲੀ ਕਾਰਗੁਜ਼ਾਰੀ ਵੀ ਦੇਖੀ, ਜਦੋਂ ਪਹਿਲਾਂ ਉਹ ਰਾਸ਼ਟਰਪਤੀ ਬਣੇ ਸੀ, ਉਦੋਂ ਵੀ ਉਹਨਾਂ ਨੇ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਕੀਤੀਆਂ ਸੀ, ਇਸ ਤਰੀਕੇ ਦੀ ਬਿਆਨਬਾਜ਼ੀਆਂ ਵੀ ਉਹਨਾਂ ਦੇ ਸਾਹਮਣੇ ਆਉਂਦੀਆਂ ਰਹੀਆਂ ਨੇ। ਤੇ ਜਸਟਿਨ ਟਰੂਡੋ ਸਾਹਿਬ ਦੀ ਗੱਲ ਕਰੀਏ ਤੇ ਇਹਨਾਂ ਦੇ ਨਾਲ ਉਹਨਾਂ ਦੀ ਬਣਦੀ ਨਹੀਂ ਹੈ। ਉਹਨਾਂ ਨੇ ਇਹ ਪਹਿਲਾਂ ਵੀ ਇਸ ਤਰੀਕੇ ਦੀ ਸਟੇਟਮੈਂਟ ਦਿੱਤੀ ਹੈ ਕਿ ਕਹਿੰਦੇ ਵੀ ਉਹਨਾਂ ਨੂੰ ਜਿਹੜਾ ਆ ਅਹੁਦੇ ਤੋਂ ਹਟ ਜਾਣਾ ਚਾਹੀਦਾ ਆ, ਤੇ ਉਹਨਾਂ ਨੇ ਕੈਨੇਡੀਅਨਸ ਨੂੰ ਇਹੋ ਜਿਹੀਆਂ ਗੱਲਾਂ ਬਾਤਾਂ ਵੀ ਕਹੀਆਂ ਨੇ ਵੀ ਜਸਟਿਨ ਟਰੂਡੋ ਸਾਹਿਬ ਜਿਹੜੇ ਨੇ ਉਹ ਠੀਕ ਨਹੀਂ ਹੈ ਜਾਂ ਉਹਨਾਂ ਦਾ ਵਰਤਾਵ ਠੀਕ ਨਹੀਂ ਹੈ। ਹੁਣ ਉਹਨਾਂ ਦੇ ਨਾਲ ਕਿਸ ਤਰੀਕੇ ਨਾਲ ਨੈਗੋਸ਼ੀਏਸ਼ਨ ਜਸਟਿਨ ਟਰੂਡੋ ਸਾਹਿਬ ਕਰਦੇ ਨੇ, ਕਿਸ ਢੰਗ ਦੇ ਨਾਲ ਇਹ ਮਸਲਿਆਂ ਨੂੰ ਹੱਲ ਕਰਦੇ ਨੇ, ਇਹ ਵੀ ਲੈ ਕੇ ਲੋਕਾਂ ਦੇ ਮਨਾਂ 'ਚ ਬਹੁਤ ਸਵਾਲ ਨੇ। ਤੇ ਇੱਥੇ ਜੇਕਰ ਮੇਨ ਸਟ੍ਰੀਟ ਰਿਸਰਚ ਦੇ ਜੇਕਰ ਅਸੀਂ ਇਹ ਜਿਹੜਾ ਲੇਟੈਸਟ ਪੋਲ ਆਇਆ ਜੇ ਉਹਦੀ ਗੱਲ ਕਰੀਏ, ਸੋ ਇਹਦੇ ਵਿੱਚ ਜਸਟਿਨ ਟਰੂਡੋ ਸਾਹਿਬ ਜਿਹੜੇ ਨੇ, ਅਗਰ ਕੰਜ਼ਰਵੇਟਿਵ ਪਾਰਟੀ ਦਾ ਦੇਖੀਏ ਵੀ ਪੋਲਸ ਅੱਜ ਕਿੱਥੇ ਖੜੇ ਨੇ, ਜਿੱਥੇ ਕੰਜ਼ਰਵੇਟਿਵ ਪਾਰਟੀ ਇਹ 42% ਦੀ ਦੇ ਉੱਪਰ ਲੋਕਾਂ ਦੀ ਸਪੋਰਟ ਉਹਨਾਂ ਨੂੰ ਮਿਲਦੀ ਨਜ਼ਰ ਆ ਰਹੀ ਹੈ, ਤੇ ਇਸ ਪੋਲ ਮੁਤਾਬਕ ਲਿਬਰਲ ਪਾਰਟੀ ਸਿਰਫ 17% ਦੇ ਉੱਪਰ ਆ ਗਈ ਹੈ ਤੇ 25 ਪੁਆਇੰਟ ਦਾ ਜਿਹੜਾ ਡਿਫਰੈਂਟ ਆ ਮੇਨ ਸਟ੍ਰੀਟ ਰਿਸਰਚ ਦੇ ਪੋਲ ਦੇ ਵਿੱਚ ਸਾਹਮਣੇ ਆਇਆ। ਹੁਣ ਲਿਬਰਲ ਤੇ ਐਨਡੀਪੀ ਦੋਵੇਂ ਬਰਾਬਰ 17-17% ਤੇ ਆ ਗਏ ਨੇ। ਸੋ ਦੱਸਿਆ ਜਾ ਰਿਹਾ ਕਿ ਇਹ ਜਦੋਂ ਇਹ ਕੈਨੇਡਾ ਦੇ ਵਿੱਚ ਮਲਰੋਨੀ ਤੇ ਕੈਂਪਬਲ ਦੇ ਜਦੋਂ ਨੰਬਰ 'ਚ ਦੋਵੇਂ ਜਦੋਂ ਮੁਕਾਬਲੇ ਵਿੱਚ ਸੀਗੇ, ਸੋ ਕਹਿੰਦੇ ਵੀ ਉਸ ਤੋਂ ਵੀ ਮਾੜੇ ਨੰਬਰ ਇਸ ਟਾਈਮ ਲਿਬਰਲ ਪਾਰਟੀ ਦੇ ਚੱਲ ਰਹੇ ਨੇ। ਸੋ ਇਹੋ ਜਿਹੇ ਹਾਲਾਤਾਂ ਦੇ ਵਿੱਚ ਲੋਕਾਂ ਨੂੰ ਵੀ ਲੱਗ ਰਿਹਾ ਵੀ ਜਿਸ ਢੰਗ ਨਾਲ ਇਹ ਟਰੂਡੋ ਸਾਹਿਬ ਦੇ ਰਿਸ਼ਤੇ ਨੇ ਟਰੰਪ ਸਾਹਿਬ ਦੇ ਨਾਲ, ਵੀ ਬੜਾ ਮੁਸ਼ਕਲ ਹੋਵੇਗਾ ਇਹਨਾਂ ਮੁੱਦਿਆਂ ਨੂੰ ਹੱਲ ਕਰਾਉਣਾ। ਤਾਂ ਇੱਥੇ ਤੱਕ ਵੀ ਸਲਾਹਾਂ ਦਿੱਤੀਆਂ ਜਾ ਰਹੀਆਂ ਨੇ ਕਿ ਅਗਰ ਮਾਰਕ ਕਾਰਨੀ ਨੂੰ ਜਿਹੜਾ ਆ ਇਹ ਟਰੂਡੋ ਸਾਹਿਬ ਆਪਣਾ ਜਿਹੜਾ ਛੱਡ ਦੇਣ, ਉਹਨਾਂ ਨੂੰ ਅੱਗੇ ਆਉਣ ਦੇਣ, ਤਾਂ ਹੋ ਸਕਦਾ ਹੈ ਕਿ ਉਹ ਟਰੰਪ ਸਾਹਿਬ ਦੇ ਨਾਲ ਇਹ ਵਧੀਆ ਢੰਗ ਨਾਲ ਮਸਲੇ ਹੱਲ ਕਰਾ ਸਕਣ। ਸੋ ਬਹੁਤ ਸਾਰੀਆਂ ਗੱਲਾਂ ਉਹਨਾਂ ਦੀ ਲੀਡਰਸ਼ਿਪ, ਉਹਨਾਂ ਦੇ ਟਰੰਪ ਸਾਹਿਬ ਦੇ ਨਾਲ ਰਿਸ਼ਤਿਆਂ ਨੂੰ ਲੈ ਕੇ ਵੀ ਹੋ ਰਹੀਆਂ ਨੇ, ਤੇ ਜਿਸ ਢੰਗ ਨਾਲ ਹੁਣ ਟਰੰਪ ਸਾਹਿਬ ਨੇ ਬਿਆਨਬਾਜ਼ੀਆਂ ਸ਼ੁਰੂ ਕਰ ਦਿੱਤੀਆਂ ਨੇ, ਇਹ ਕੈਨੇਡਾ ਵਾਸਤੇ ਇੱਕ ਖਤਰੇ ਦੀ ਘੰਟੀ ਵੀ ਬਣ ਗਈ ਹੈ।
ਜੀ ਪਦਿਆਣਾ ਸਾਹਿਬ, ਪੂਰੀ ਡਿਟੇਲ ਦੇ ਵਿੱਚ ਆਇਆ, ਬਿਲਕੁਲ ਖਬਰ ਤੁਸੀਂ ਕਲੀਅਰ ਕੀਤੀ ਹੈ। ਸੋ ਇਹਨਾਂ ਖਬਰਾਂ ਤੁਹਾਡੇ ਤੱਕ ਪਹੁੰਚਾਇਆ ਬੈਸਟ ਟਰੱਕ ਰਿਪੇਅਰ ਵਾਲੇ। ਸੋ ਇਹਨਾਂ ਨੂੰ ਅਰਜੈਂਟ ਅਰਜੈਂਟ ਤਿੰਨ ਮਕੈਨਿਕ ਟਰੱਕ ਟ੍ਰੇਲਰ ਦੀ ਰਿਪੇਅਰ ਦੇ ਲਈ ਚਾਹੀਦੇ ਆ। ਤਜਰਬਾ ਹੋਵੇ, ਜੌਬ ਨਾਲ ਦੀ ਨਾਲ ਪੇ ਵਧੀਆ ਕੀਤਾ ਜਾਊਗਾ। ਬੈਸਟ ਟਰੱਕ ਰਿਪੇਅਰ ਵਾਲੇ 1715 ਸਿਸਮਨ ਰੋਡ, ਮਿਸੀਸਾਗਾ ਦੇ ਵਿੱਚ ਨੇ। ਔਰ ਤੁਸੀਂ ਕਿਸੇ ਵੀ ਟਰੱਕ ਟ੍ਰੇਲਰ ਦੀ ਰਿਪੇਅਰ ਕਰਾਉਣੀ ਹੈ, 20,000 ਸਕੁਅਰ ਫੀਟ ਦੇ ਵੱਡੇ ਏਰੀਆ ਦੇ ਵਿੱਚ ਜਿਹੜੀ ਇਹ ਵਰਕਸ਼ਾਪ ਹੈ, ਤੇ ਨਾਲ ਦੀ ਨਾਲ ਸੇਫਟੀ ਕਰਵਾਉਣੀ ਹੈ ਨਵੇਂ ਐਮਟੀਓ ਰੂਲ ਦੇ ਹਿਸਾਬ ਦੇ ਨਾਲ, ਤਾਂ ਟੈਬਲੇਟ ਦੇ ਨਾਲ ਸੇਫਟੀ ਕਰਦੇ ਨੇ ਜੀ। ਤੇ ਤੁਸੀਂ ਜਰੂਰ, ਹਫਤੇ ਦੇ 7 ਦਿਨ ਖੁੱਲੇ ਹੁੰਦੇ ਨੇ ਬੈਸਟ ਟਰੱਕ ਰਿਪੇਅਰ ਵਾਲੇ। ਤੇ ਜੌਬ ਚਾਹੀਦੀ ਹੈ ਮਕੈਨਿਕ ਦੀ ਤਾਂ ਕਾਲ ਕਰ ਲਿਓ 416 624 624 8351, 416 624 8351 ਦੇ ਉੱਤੇ ਇਹਨਾਂ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ। ਪੀਆਰ ਹੋਮ ਸਪਲਾਈਜ਼, ਰੈਨੋਵੇਸ਼ਨ ਦਾ, ਕੰਸਟਰਕਸ਼ਨ ਦਾ ਕੋਈ ਵੀ ਸਮਾਨ ਚਾਹੀਦਾ, ਇੱਕੋ ਛੱਤ ਥੱਲੇ ਤੁਹਾਨੂੰ ਸਾਰਾ ਸਮਾਨ ਮਿਲ ਜਾਣਾ ਹੈ। Steel and term the intersection, Tim Horton the back side ਤੇ PR home supplies, 905 461 3888। Hardwood giant, HD kitchen, homeless silver city, SMS logistics ਔਰ ਉਹਦੇ ਨਾਲ ਨਾਲ ਜੇ ਗੱਲਬਾਤ ਕਰੀਏ ਰਾਜਧਾਨੀ ਸਵੀਟ ਦੀਆਂ ਸਾਰੀਆਂ ਸਾਰੀਆਂ ਲੋਕੇਸ਼ਨ, HD ਡ੍ਰਿਪਰੀ ਹਾਊਸ, ਹਿੰਮਤ ਪੇਂਟਿੰਗ, ਸਬਜੀ ਮੰਡੀ ਕੈਸ਼ ਐਂਡ ਕੈਰੀ, ਢਿੱਲੋਂ ਵੀਡੀਓ ਔਰ ਆਲ ਸਿਕਿਉਰ ਇੰਸ਼ੋਰੈਂਸ ਤੋਂ ਸੁਖਮਨ ਤੇ ਬਲਜੀਤ ਹੋਰੀ। ਇਹਨਾਂ ਦੇ ਸਭ ਦੇ ਨਾਲ ਨਾਲ ਜੇ ਗੱਲਬਾਤ ਕਰੀਏ ਤੁਸੀਂ ਕਸਟਮਾਈਜ਼ ਸੋਫੇ ਬਣਵਾਉਣੇ ਨੇ ਮੇਡ ਇਨ ਕੈਨੇਡਾ, ਤਾਂ ਐਲੀਗੈਂਟ ਸੋਫਾ ਡਿਜ਼ਾਈਨ ਵਾਲੇ ਨੇ ਜੀ। ਤੇ ਵਿੰਡੋਆਂ ਚੇਂਜ ਕਰਾਉਣੀਆਂ ਨੇ, 40,000 ਦਾ ਲੋਨ ਦੇ ਕੇ ਤੁਹਾਨੂੰ ਲੋਨ ਜਿਹੜੇ ਆ ਜੀ ਉਹ ਅਪਰੂਵਲ ਲੈ ਕੇ ਦੇਣਗੇ। ਗਵਰਨਮੈਂਟ ਜਿਹੜਾ ਲੋਨ ਦੇ ਰਹੀ ਹੈ, 10 ਸਾਲ ਪੇਮੈਂਟ ਦੇਣ ਦੀ ਲੋੜ ਨਹੀਂ ਬਿਨਾਂ ਇੰਟਰਸਟ ਤੋਂ। ਐਸਐਲ ਵਿੰਡੋ ਐਂਡ ਡੋਰ ਔਰ ਆਈਜੀ ਇਮੀਗ੍ਰੇਸ਼ਨ, ਸਰਦਾਰ ਫੋਟੋ ਗੈਲਰੀ ਤੇ ਨਾਲ ਦੀ ਨਾਲ ਹਿੰਮਤ ਪੇਂਟਿੰਗ ਵਾਲੇ। ਸੋ ਇਹਨਾਂ ਦੇ ਸਭ ਦੇ ਸਹਿਯੋਗ ਦੇ ਨਾਲ ਖਬਰਾਂ ਜਿਹੜੀਆਂ ਉਹ ਪੇਸ਼ ਕੀਤੀਆਂ ਜਾ ਰਹੀਆਂ ਨੇ। ਪ੍ਰਣ ਸਾਹਿਬ, ਸੋ ਅਗਲੀ ਖਬਰ ਦੇ ਵੱਲ ਵਧਦੇ ਹਾਂ ਆਪਾਂ, ਤੇ ਆਪਾਂ ਨਾਨ ਸਟਾਪ ਹੀ ਕਰਾਂਗੇ ਜੀ ਸਾਰੀਆਂ ਖਬਰਾਂ। ਸੋ ਰੱਖਿਆ ਖਰਚ ਨੂੰ ਲੈ ਕੇ ਸੋ ਜਸਟਨ ਟਰੂਡੋ ਉਹਨਾਂ ਨੇ ਤਸੱਲੀ ਜਤਾਈ ਹੈ ਜੀ। ਕੀ ਖਬਰ ਹੈ ਪ੍ਰਣ ਸਾਹਿਬ? ਜੀ ਪ੍ਰਣ ਸਾਹਿਬ, ਆਵਾਜ਼ ਆ ਰਹੀ ਹੈ ਜੀ? ਪ੍ਰਣ ਸਾਹਿਬ, ਆਵਾਜ਼ ਆ ਰਹੀ ਹੈ?
ਜੀ, ਮੈਨੂੰ ਤੁਹਾਡੀ ਆਵਾਜ਼ ਆ ਰਹੀ ਹੈ।
ਜੀ ਜੀ ਜੀ
ਜਿੱਥੇ ਤੱਕ ਰੱਖਿਆ ਖਰਚ ਦੀ ਗੱਲ ਹੈ, ਲਗਾਤਾਰ ਕੈਨੇਡਾ ਦੇ ਉੱਪਰ ਦਬਾਅ ਜਿਹੜਾ ਬਣਾਇਆ ਜਾ ਰਿਹਾ, ਖਾਸ ਤੌਰ ਤੇ ਨੈਟੋ ਵੱਲੋਂ ਲਗਾਤਾਰ ਜਾਂ ਅਮਰੀਕਾ ਦੇ ਲੀਡਰਸ਼ਿਪ ਵੱਲੋਂ ਲਗਾਤਾਰ ਇਸ ਢੰਗ ਦੀਆਂ ਗੱਲਾਂ ਬਾਤਾਂ ਹੋ ਰਹੀਆਂ ਨੇ ਵੀ ਕੈਨੇਡਾ ਆਪਣਾ ਜੋ ਰੱਖਿਆ ਖਰਚ ਹੈ ਉਹਨੂੰ 2% ਦੇ ਉੱਪਰ ਨਹੀਂ ਲੈ ਕੇ ਆ ਰਿਹਾ।
ਜੀ
ਇਹ GDP ਦਾ ਜਿਹੜਾ 2% ਹੈ ਉਹ ਰੱਖਿਆ ਖਰਚ ਦੇ ਉੱਪਰ ਨਹੀਂ ਕੀਤਾ ਜਾ ਰਿਹਾ। ਸੋ ਇਸ ਢੰਗ ਦੇ ਨਾਲ ਇਹ ਗੱਲਾਂ ਬਾਤਾਂ ਜਿਹੜੀਆਂ ਨੇ ਸਾਹਮਣੇ ਹੋ ਰਹੀਆਂ ਨੇ।
ਜੀ ਵੀਰ ਜੀ।
ਹੈਲੋ।
ਹੈਲੋ।
ਜੀ ਜੀ ਜੀ
ਜੀ ਜੀ, ਮੈਨੂੰ ਜੀ ਆਵਾਜ਼। ਸੋ ਇਹਨੂੰ ਲੈ ਕੇ ਇਹ ਕੈਨੇਡਾ ਤੇ ਬਹੁਤ ਵੱਡਾ ਦਬਾਅ ਆ, ਪਰ ਇਹਦੇ ਤੇ ਜੋ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੇ ਜਸਟਿਨ ਟਰੂਡੋ ਸਾਹਿਬ, ਸੋ ਉਹਨਾਂ ਨੇ ਕੈਨੇਡਾ ਦਾ ਬਚਾਅ ਕੀਤਾ ਆ। ਉਹ ਕਹਿੰਦੇ ਵੀ ਕੈਨੇਡਾ ਇਸ ਸਮੇਂ ਕਹਿੰਦੇ ਬਿਲਕੁਲ ਇਹ ਸਹੀ ਟਰੈਕ ਦੇ ਉੱਪਰ ਜਾ ਰਿਹਾ ਆ ਤੇ ਉਹਨਾਂ ਨੇ ਕਿਹਾ ਵੀ ਇਹ ਜਿੰਨਾ ਵੀ ਸਾਨੂੰ ਕਹਿੰਦੇ ਵੀ GDP ਦਾ 2% ਦੇ ਉੱਪਰ ਖਰਚ ਕਰਨ ਵਾਸਤੇ ਜਿਹੜਾ ਸਾਨੂੰ ਇੱਕ ਰਣਨੀਤੀ ਬਣਾਉਣੀ ਪੈਣੀ ਆ ਜਾਂ ਰਣਨੀਤੀ ਤੇ ਅਸੀਂ ਉੱਪਰ ਚੱਲ ਰਹੇ ਹਾਂ, ਕਹਿੰਦੇ ਵੀ ਹਾਲ ਦੀ ਘੜੀ ਕਹਿੰਦੇ ਵੀ ਅਸੀਂ ਜੋ ਜੋ ਇਹ ਦਿੱਤੇ ਸੀ, ਭਰੋਸੇ ਦਿੱਤੇ ਸੀ, ਨੈਟੋ ਨੂੰ ਦਿੱਤੇ ਨੇ ਜਾਂ ਅਮਰੀਕਾ ਨੂੰ ਦਿੱਤੇ ਨੇ, ਕਹਿੰਦੇ ਵੀ ਅਸੀਂ ਉਸ ਸਾਰੇ ਤੇ ਕਹਿੰਦੇ ਸਹੀ ਰਾਹ ਤੇ ਜਾ ਰਹੇ ਹਾਂ ਤੇ ਜਲਦ ਕਹਿੰਦੇ ਆ ਕਿ ਅਸੀਂ ਇਹ 2% ਵਾਲਾ ਟੀਚਾ ਜਿਹੜਾ ਪੂਰਾ ਕਰ ਲਾਂਗੇ। ਸੋ ਇਹਦੇ ਵਿੱਚ ਸਾਨੂੰ ਪਤਾ ਵੀ ਮੌਂਟਰੀਅਲ ਵਿਖੇ ਨੈਟੋ ਦੀ ਜੋ ਉੱਥੇ ਕਨਵੈਨਸ਼ਨ ਜੋ ਚੱਲ ਰਹੀ ਸੀ ਸਾਲਾਨਾ, ਸੋ ਉਹਦੇ ਵਿੱਚ ਨੈਟੋ ਦੇ ਜਿਹੜੇ ਮੈਂਬਰਸ ਨੇ ਉੱਥੇ ਪਹੁੰਚੇ ਹੋਏ ਸੀ, ਜਸਟਿਨ ਟਰੂਡੋ ਸਾਹਿਬ ਵੀ ਉੱਥੇ ਪਹੁੰਚੇ ਨੇ ਤੇ ਉੱਥੇ ਜਾ ਕੇ ਉਹਨਾਂ ਨੇ ਇਹ ਕਾਫੀ ਕੁਛ ਇਸ ਤਰੀਕੇ ਦੀ ਗੱਲਾਂ ਕੀਤੀਆਂ। ਦਬਾਅ ਬਹੁਤ ਹੈ, ਪਰ ਜਸਟਿਨ ਟਰੂਡੋ ਸਾਹਿਬ ਨੇ ਕਿਹਾ ਵੀ ਅਸੀਂ ਸਹੀ ਟਰੈਕ ਤੇ ਜਾ ਰਹੇ ਹਾਂ ਤੇ ਜਲਦ ਕਹਿੰਦੇ ਜਿਹੜਾ 2% ਦਾ ਟੀਚਾ ਆ ਉਹ ਵੀ ਅਸੀਂ ਪੂਰਾ ਕਰ ਲਾਂਗੇ। ਤੇ ਨਾਲ ਪਿੰਦਰ ਜੀ, ਹੁਣ ਅਸੀਂ ਗੱਲਬਾਤ ਕਰਦੇ ਹਾਂ ਇਮੀਗ੍ਰੇਸ਼ਨ ਤੇ ਰਿਫਿਊਜੀ ਸਿਸਟਮ ਦੀ। ਉਹਦੇ ਵਿੱਚ ਜੋ ਸਾਡੇ ਇਮੀਗ੍ਰੇਸ਼ਨ ਮਿਨਿਸਟਰ ਨੇ ਮਾਰਕ ਮਿਲਰ ਸਾਹਿਬ, ਸੋ ਉਹਨਾਂ ਨੇ ਕੱਲ੍ਹ ਇੱਕ ਗੱਲ ਕਹੀ ਹੈ। ਸੋ ਗੱਲ ਕਾਫੀ ਮੀਡੀਆ ਦੇ ਵਿੱਚ ਵੀ ਸਾਹਮਣੇ ਆਈ ਹੈ, ਮੀਡੀਆ ਦੇ ਵਿੱਚ ਵੀ ਉਹ ਚੀਜ਼ਾਂ ਘੁੰਮ ਰਹੀਆਂ ਨੇ। ਉਹ ਕਹਿ ਰਹੇ ਨੇ ਕਿ ਹੋਰ ਜੋ ਸੁਝਾਅ ਵੀ ਨੇ, ਸੁਧਾਰ ਵੀ ਨੇ, ਉਹ ਇਮੀਗ੍ਰੇਸ਼ਨ ਸਿਸਟਮ ਦੇ ਵਿੱਚ ਕਹਿੰਦੇ ਲਿਆਂਦੇ ਜਾਣਗੇ। ਤੇ ਉਹਦੇ ਵਿੱਚ ਉਹ ਕਹਿ ਰਹੇ ਨੇ ਕਿ ਇੱਕ ਤਾਂ ਜੋ ਇਹ LMI ਵਾਲੀ ਗੱਲ ਹੈ ਕਿ ਉਹਦੇ ਵਿੱਚ ਪੇਡ ਜੌਬਸ ਜਿਹੜੀਆਂ ਨੇ ਦਿੱਤੀਆਂ ਜਾ ਰਹੀਆਂ ਵੀ ਤੁਸੀਂ ਇਹ ਡਾਲਰ ਦੋ ਤੇ ਜੌਬ ਖਰੀਦ ਲਓ, ਜੌਬਸ ਨੂੰ ਵੇਚਿਆ ਜਾ ਰਿਹਾ। ਸੋ ਇਹਦੇ ਉੱਪਰ ਵੀ ਉਹਨਾਂ ਨੇ ਕਿਹਾ ਵੀ ਬਹੁਤ ਜਲਦ ਜਿਹੜੀਆਂ ਚੇਂਜਸ ਲਿਆਂਦੀਆਂ ਜਾਣਗੀਆਂ। ਤੇ ਨਾਲ ਭੁਪਿੰਦਰ ਜੀ, ਜੋ ਉਹਨਾਂ ਨੇ ਕਿਹਾ ਵੀ ਅਸਾਈਲਮ ਸਿਸਟਮ ਦੇ ਵਿੱਚ ਜੋ ਖਰਾਬੀਆਂ ਆ ਚੁੱਕੀਆਂ ਨੇ, ਇਹ ਜਿਸ ਢੰਗ ਨਾਲ 2 ਲੱਖ ਤੋਂ ਵਧੇਰੇ ਲੋਕ ਇਸ ਸਮੇਂ ਅਪਲਾਈ ਕਰਕੇ ਬੈਠੇ ਨੇ, ਉਹਨਾਂ ਦੇ ਮਸਲੇ ਜਿਹੜੇ ਨੇ ਉਹ ਸੁਲਝ ਨਹੀਂ ਰਹੇ। 48,000 ਦੇ ਕਰੀਬ ਐਪਲੀਕੇਸ਼ਨ ਇਸ ਸਾਲ ਸਿਰਫ ਸੁਲਝੀਆਂ ਨੇ ਤੇ 2 ਲੱਖ ਤੋਂ ਕਿਤੇ ਜ਼ਿਆਦਾ ਐਪਲੀਕੇਸ਼ਨ ਇਸ ਸਮੇਂ ਜਿਹੜੀਆਂ ਨੇ ਪੈਂਡਿੰਗ ਪਈਆਂ ਨੇ। ਸੋ ਉਹਨਾਂ ਇਹਦੇ ਵਿੱਚ ਫੇਕ ਕਲੇਮ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਹੋ ਰਹੇ ਨੇ। ਸੋ ਉਹ ਫੇਕ ਕਲੇਮ ਕਿਵੇਂ ਰੋਕੇ ਜਾ ਸਕਦੇ ਨੇ, LMIਆਂ ਦੀ ਜਿਹੜੀ ਵਿਕਰੀ ਹੈ ਉਹਨੂੰ ਕਿਸ ਢੰਗ ਨਾਲ ਰੋਕਿਆ ਜਾ ਸਕਦਾ, ਤੇ ਆਉਣ ਵਾਲੇ ਦਿਨਾਂ ਦੌਰਾਨ ਜਿਹੜੇ ਇਮੀਗ੍ਰੇਸ਼ਨ ਮਿਨਿਸਟਰ ਨੇ ਇਸ ਬਾਬਤ ਵੱਡੇ ਫੈਸਲੇ ਲੈਣਗੇ। ਉਹਨਾਂ ਨੇ ਪਹਿਲਾਂ ਹੀ ਸੰਕੇਤ ਦੇ ਦਿੱਤੇ ਨੇ, ਕੁਝ ਦਿਨ ਪਹਿਲਾਂ ਵੀ ਇਸ ਬਾਬਤ ਗੱਲਬਾਤ ਹੋਈ ਸੀ। ਤੇ ਅੰਤ ਦੇ ਵਿੱਚ ਗੱਲਬਾਤ ਕਰਦੇ ਹਾਂ ਇਹ ਇਜ਼ਰਾਈਲ ਦੀ। ਇਜ਼ਰਾਈਲ ਨੇ ਜਿਸ ਢੰਗ ਦੇ ਨਾਲ ਇਹ ਲੈਬਨਾਨ ਦੇ ਨਾਲ ਉਹਨਾਂ ਦੀ ਜੰਗ ਚੱਲ ਰਹੀ ਹੈ। ਸੋ ਅੱਜ ਇਸ ਜੰਗ ਨੂੰ ਰੋਕਣ ਵਾਸਤੇ ਇਹ ਜੋ ਇਜ਼ਰਾਈਲੀ ਕੈਬਨਿਟ ਦੇ ਵਿੱਚ VOTING ਹੋਣੀ ਹੈ, ਅਪਰੂਵਲ ਹੋਣੀ ਹੈ, ਤੇ ਜੋ ਅਮਰੀਕਾ ਵੱਲੋਂ ਪ੍ਰਪੋਜ਼ਲ ਦਿੱਤਾ ਗਿਆ ਆ, ਤਾਂ ਲੱਗਦਾ ਆ ਕਿ ਉਹ ਪ੍ਰਪੋਜ਼ਲ ਨੂੰ ਮੰਨ ਲਿਆ ਜਾਵੇਗਾ ਤੇ 2 ਕੁ ਮਹੀਨੇ ਵਾਸਤੇ ਲਬਨਾਨ ਦੇ ਨਾਲ ਇਹ ਜੰਗਬੰਦੀ ਹੋ ਸਕਦੀ ਹੈ। ਸੋ ਇਸ ਤਰੀਕੇ ਦੀਆਂ ਖਬਰਾਂ ਆ ਰਹੀਆਂ। ਸੋ ਅਮਰੀਕਾ ਦਾ ਪ੍ਰਪੋਜ਼ਲ ਸੀ, ਲੱਗ ਰਿਹਾ ਵੀ ਇਜ਼ਰਾਈਲ ਮੰਨ ਜਾਵੇਗਾ ਤੇ 2 ਕੁ ਮਹੀਨੇ ਵਾਸਤੇ ਜਿਹੜੀ ਜੰਗਬੰਦੀ ਅੱਜ ਤੋਂ ਹੋ ਸਕਦੀ ਹੈ।
ਜੀ ਪ੍ਰਧਾਨ ਸਾਹਿਬ, ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਨਵੀਆਂ ਖਬਰਾਂ ਦੇ ਨਾਲ ਤੁਹਾਡੇ ਨਾਲ ਦੁਬਾਰੇ।